ਪੰਜਾਬ 'ਚ ਮੁੜ ਚੱਲੀ ਗੋ/ਲੀ! ਦਫ਼ਤਰ 'ਚ ਮਿਲੀ ਖੂ/ਨ ਨਾਲ ਲਥ-ਪਥ ਲਾ/ਸ਼! ਘਟਨਾ ਨਾਲ ਪੂਰੇ ਇਲਾਕੇ 'ਚ ਸਨਸਨੀ। ਮੌਕੇ ਤੇ ਪਿਆ ਚੀਕ ਚਿਹਾੜਾ। ਜੀ ਹਾਂ, ਪੰਜਾਬ ਦੇ ਵਿੱਚ ਮੁੜ ਤੋਂ ਗੋਲੀ ਚੱਲੀ ਹੈ ਤੇ ਇਸ ਗੋਲੀ ਚੱਲਣ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਤੇ ਲੋਕਾਂ ਦੇ ਵਿੱਚ ਹੜਕੰਪ ਮਚ ਗਿਆ। ਇਹ ਤਸਵੀਰਾਂ ਜੋ ਤੁਸੀਂ ਮੌਕੇ ਤੇ ਦੇਖ ਰਹੇ ਹੋ, ਇਹ ਉਸੇ ਘਟਨਾ ਦੇ ਮੌਕੇ ਦੀਆਂ ਨੇ ਜਿੱਥੇ ਕਿ ਗੋਲੀ ਚੱਲੀ ਹੈ ਤੇ ਜਿਸ ਦਫ਼ਤਰ ਦੇ ਬਾਹਰ ਤੁਹਾਨੂੰ ਪੁਲਿਸ ਅਤੇ ਲੋਕ ਇਕੱਠੇ ਹੋਏ ਨਜ਼ਰ ਆ ਰਹੇ ਨੇ, ਇਸੇ ਹੀ ਕਮਰੇ ਦੇ ਅੰਦਰ ਵਿਅਕਤੀ ਦੀ ਖੂਨ ਦੇ ਨਾਲ ਲਥ-ਪਥ ਲਾਸ਼ ਮਿਲੀ ਹੈ ਤੇ ਠੀਕ ਉਸੇ ਲਾਸ਼ ਦੇ ਹੇਠਾਂ ਫਰਸ਼ ਦੇ ਉੱਪਰ ਇੱਕ ਰਿਵਾਲਵਰ ਵੀ ਪਈ ਹੈ। ਲੋਕਾਂ ਦਾ ਇਕੱਠ ਲੱਗ ਗਿਆ ਤੇ ਮੌਕੇ ਦੀਆਂ ਤਸਵੀਰਾਂ ਦੇਖ ਕੇ ਲੋਕਾਂ ਦੀ ਵੀ ਰੂਹ ਕੰਬ ਗਈ ਹੈ ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਵੀ ਇਸ ਮੌਕੇ ਨੂੰ ਦੇਖ ਕੇ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵੱਲੋਂ ਵਿਰਲਾਪ ਕੀਤਾ ਜਾ ਰਿਹਾ ਹੈ ਕਿਉਂਕਿ ਜਿਸ ਤਰੀਕੇ ਦੀ ਇਹ ਘਟਨਾ ਸਾਹਮਣੇ ਆਈ ਹੈ, ਉਸ ਨੂੰ ਦੇਖ ਕੇ ਤਾਂ ਕਿਸੇ ਦੇ ਵੀ ਹੋਸ਼ ਉੱਡ ਜਾਣਗੇ। ਵੀਡੀਓ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਲੋਕ ਇੱਥੇ ਇਕੱਠੇ ਹੋ ਗਏ ਨੇ ਤੇ ਪਰਿਵਾਰ ਨੂੰ ਕੁਝ ਵੀ ਨਹੀਂ ਸੁੱਝ ਰਿਹਾ ਕਿ ਆਖਿਰ ਇਹ ਕੀ ਹੋ ਗਿਆ। ਉਧਰ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪੁਲਿਸ ਦੇ ਵੱਲੋਂ ਵੀ ਪਰਿਵਾਰ ਨੂੰ ਦਿਲਾਸਾ ਦਿੱਤਾ ਜਾ ਰਿਹਾ ਹੈ। ਘਟਨਾ ਦੀ ਇੰਨਾ ਖੌਫਨਾਕ ਤਸਵੀਰਾਂ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੱਸਦੀ ਕਿ ਇਹ ਪੂਰਾ ਘਟਨਾਕ੍ਰਮ ਪੰਜਾਬ ਦੇ ਮੋਹਾਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਮੋਹਾਲੀ ਤਹਿਸੀਲ ਦੇ ਵਿੱਚ ਕੰਮ ਕਰਨ ਵਾਲੇ ਇੱਕ ਸਥਾਈ ਫਰੋਸ਼ ਨਵਚੇਤਨ ਸਿੰਘ ਰਾਣਾ ਦੀ ਖੂਨ ਦੇ ਨਾਲ ਲਥਪਥ ਲਾਸ਼ ਮਿਲੀ ਹੈ ਤੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਹਰਸਿਮਰਨ ਸਿੰਘ ਬਲ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਕਹਿਣਾ ਹੈ, ਤੁਸੀਂ ਉਹਨਾਂ ਦੀ ਜ਼ੁਬਾਨੀ ਹੀ ਸੁਣ ਲਓ।
ਇਹ ਬੇਸਿਕਲੀ ਸਾਨੂੰ ਹੁਣੇ ਹੀ ਇਨਫੋਰਮੇਸ਼ਨ ਮਿਲੀ ਹੈ, ਨਵਚੇਤਨ ਸਿੰਘ ਰਾਣਾ ਹੈ ਤੇ ਇੱਕ ਫੇਜ਼ ਮੋਹਾਲੀ ਦੇ ਰਹਿਣ ਵਾਲੇ ਆ। ਇੱਥੇ ਸ਼ਾਪ 'ਤੇ ਅਸੀਂ ਆਏ ਹਾਂ ਅਜੇ, ਕੀ ਕਹਿੰਦੇ ਇਹਦੀ ਮੌਕਾ ਵੇਖਿਆ ਤੇ ਜਿੱਦਾਂ ਵੀ ਇਹ ਬਿਆਨ ਲਿਖਾਉਣਗੇ, ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।
ਸਰਕਾਰ ਨੂੰ ਪਤਾ ਲੱਗਿਆ ਹੁਣ ਤੋਂ ਗੱਲਬਾਤ ਹੋਈ?
ਅਜੇ ਅਜੇ ਟੂ ਅਰਲੀ ਹੈ ਤੇ ਇਹਦੇ ਵਿੱਚ ਮਤਲਬ ਵੇਖਣ ਤੋਂ ਸੁਸਾਈਡ ਲੱਗ ਰਿਹਾ, ਪਰ ਫਿਰ ਵੀ ਅਸੀਂ ਸਾਰੀ ਇਹਦੀ ਆਪਣੇ CCTV footage ਖੰਗਾਲ ਕੇ ਤੇ ਸਾਰਾ ਵੇਖ ਕੇ ਤੁਹਾਨੂੰ ਵੱਖਰੇ ਤੌਰ 'ਤੇ ਬਰੀਫ ਕਰਦੇ ਹਾਂ।
ਰਿਵਾਲਵਰ ਪਤਾ ਲੱਗਿਆ ਲਾਇਸੈਂਸੀ ਸੀ ਜਾਂ?
ਹਾਂ, ਉਹ ਬਾਈ ਜੀ it is Ajay to early ਹੈ। ਰਿਵਾਲਵਰ ਪਿਆ ਹੋਇਆ ਬੰਦੇ ਦਾ, ਅਸੀਂ ਬੋਡੀ ਭੇਜੀ ਹੈ ਮੋਰਚਰੀ 'ਚ ਤੇ ਨਾਲ ਹੀ ਉਸ ਤੋਂ ਬਾਅਦ ਜੋ ਵੀ ਹੋਊਗੀ, ਤੁਹਾਨੂੰ ਵੱਖਰੇ ਤੌਰ ਤੇ ਸ਼ਾਮ ਤੱਕ ਬਰੀਫ ਕਰ ਦਾਂਗੇ।
ਕੋਈ ਪਰਿਵਾਰਕ ਮੈਂਬਰਾਂ ਨੇ ਦੱਸਿਆ ਕੁਛ ਆਏ ਸੀ?
ਨਹੀਂ, ਅਜੇ ਕੁਛ ਨਹੀਂ ਹੈ ਜੀ। ਬੱਚੇ ਉਹਨਾਂ ਨੂੰ ਮਿਲੇ ਆ, ਪਰ ਹੌਲੀ ਪਹਿਲਾਂ ਅਸੀਂ ਸਾਰਾ ਆਪਣਾ ਇਨਵੈਸਟੀਗੇਟ ਕਰਾਂਗੇ। FSL ਦੀਆਂ ਟੀਮਾਂ ਆ ਰਹੀਆਂ ਅਤੇ ਉਸ ਤੋਂ ਬਾਅਦ ਤੁਹਾਨੂੰ ਵੱਖਰੇ ਤੌਰ 'ਤੇ।
ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਪੁਲਿਸ ਦੀ ਜਾਂਚ ਪੜਤਾਲ ਤੋਂ ਬਾਅਦ ਕੀ ਕੁਝ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਆਖਿਰ ਇਹ ਖੁਦਕੁਸ਼ੀ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਹੀ ਕਾਰਨ ਨੇ। ਇਹ ਤਾਂ ਪੁਲਿਸ ਦੀ ਜਾਂਚ ਪੜਤਾਲ ਤੋਂ ਬਾਅਦ ਹੀ ਗੱਲ ਨਿਕਲ ਕੇ ਸਾਹਮਣੇ ਆਏਗੀ। jagbani ਟੀਵੀ ਦੇ ਲਈ ਮੋਹਾਲੀ ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।